ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਮੈਂ ਤੁਹਾਨੂੰ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਅਸੀਂ ਦੱਤ ਸੰਪਰਦਾਇ ਤੋਂ ਆਉਂਦੇ ਹਾਂ। ਦੱਤ ਸੰਪਰਦਾਇ ਜਿਹੜਾ ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ ਦਾ ਅਵਤਾਰ ਆ, ਦੱਤ ਸੰਪਰਦਾਇ। ਅਤੇ ਇਹਨਾਂ ਦਾ ਪਹਿਲਾ ਆਵਿਸ਼ਕਾਰ ਹੋ ਗਿਆ ਕਲਯੁੱਗ ਵਿੱਚ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੀ, ਜਿਹਨਾਂ ਦਾ ਜਨਮ ਹੋ ਗਿਆ ਪਿਠਾਪੁਰ ਵਿਖੇ ਅਤੇ ਸੋਲਾਂ ਸਾਲ ਉਹ ਪਿਠਾਪੁਰ 'ਤੇ ਹੁੰਦੇ ਸੀ, ਮਗਰੋਂ ਉਹ ਕੁਰਵਪੁਰ ਨੂੰ ਆ ਗਏ। ਅਤੇ ਦੂਜਾ ਅਵਤਾਰ ਦੱਤਾਤਰੇय ਦਾ ਸ਼੍ਰੀ ਨਰਸਿੰਹ ਸਰਸਵਤੀ ਸਵਾਮੀ, ਜਿਨ੍ਹਾਂ ਦਾ ਜਨਮ ਹੋ ਗਿਆ ਕਾਰੰਜਾ ਵਿਖੇ ਅਤੇ ਉਹਨਾਂ ਦਾ ਉਹਨਾਂ ਨੇ ਬਥੇਰੇ ਬਥੇਰੀ ਬਥੇਰੇ ਚਮਤਕਾਰ ਕੀਤੇ ਲੁਗਾਈ ਦੇ ਵਾਸਤੇ ਅਤੇ ਪੂਰੇ ਪੂਰੇ ਸਮਾਜ ਦੇ ਵਾਸਤੇ। ਔਦੁੰਬਰ ਵਿਖੇ, ਵਾੜੀ ਵਿਖੇ, ਨਰਸਿੰਹ ਨਰਸਿੰਹ ਵਾੜੀ ਵਿਖੇ ਅਤੇ ਗਣਗਾਪੁਰ ਵਿਖੇ, ਚਾਰ ਥਾਵਾਂ ਦੇ ਚਾਰ ਥਾਵਾਂ ਦੇ ਉਹਨਾਂ ਦੇ ਉਹਨਾਂ ਦੀਆਂ ਉਹਨਾਂ ਦੀਆਂ ਯਾਦਾਂ ਹੈਗੀਆਂ। ਅਤੇ ਅਖੀਰ ਵਿੱਚ ਅਖੀਰਲਾ ਜਿਹੜਾ ਅਵਤਾਰ ਆ ਦੱਤਾਤਰੇय ਜੀ ਦਾ, ਇਹ ਸ਼੍ਰੀ ਸਵਾਮੀ ਸਮਰਥ। ਮੈਨੂੰ ਯਾਦ ਆਉਂਦਾ ਹੈ, ਇਹ ਅਕਲਕੋਟ ਵਿਖੇ ਅਕਲਕੋਟ ਵਿਖੇ ਕੁਛ ਪੰਦਰਾਂ ਵਰ੍ਹਿਆਂ ਤੋਂ ਪਹਿਲਾਂ ਜਦੋਂ ਮੈਂ ਜਾਂਦਾ ਹੁੰਦਾ ਸੀ ਅਕਲਕੋਟ ਨੂੰ, ਤਾਂ ਉੱਥੇ ਬੜੀ ਭੀੜ ਨਹੀਂ ਹੁੰਦੀ ਸੀ, ਮਸਾਂ ਵੀਹ ਤੀਹ ਲੋਕ ਹੁੰਦੇ ਸੀ। ਮੈਂ ਕਦੋਂ ਦੀ ਗੱਲ ਕਰਦਾ? ਸ਼ਾਇਦ ਮੈਂ ਗੱਲ ਕਰਦਾ ਪਿਆ ਤੁਹਾਡੇ ਨਾਲ ਦੋ ਹਜ਼ਾਰ ਤਿੰਨ ਦੀ, ਪੰਜ ਦੀ, ਸੱਤ ਅੱਠ ਦੀ, ਉਦੋਂ ਦਾ ਵੇਲਾ ਜਦੋਂ ਆਪਾਂ ਜਾਂਦੇ ਸੀ ਹਾਂ ਅਕਲਕੋਟ ਨੂੰ, ਤਾਂ ਉਦੋਂ ਨੂੰ ਉੱਥੇ ਬਸ ਆਉਂਦੇ ਸੀ ਮਸਾਂ ਵੀਹ ਤੀਹ ਲੋਕ ਆਉਂਦੇ ਸੀ। ਸਾਨੂੰ ਸੁੱਖ ਨਾਲ ਦਰਸ਼ਨ ਮਿਲਦਾ ਸੀ। ਜੇ ਕਦੇ ਭੀੜ ਹੁੰਦੀ ਸੀ ਤਾਂ ਵੀ ਕਿੰਨੀ ਹੁੰਦੀ ਸੀ? ਸੌ ਲੋਕਾਂ ਦੀ। It was manageable. ਦਰਸ਼ਨ ਤਾਂ ਖੁੱਲ੍ਹੇਆਮ ਮਿਲਦਾ ਸੀ। ਹੁਣ ਜਦੋਂ ਆਪਾਂ ਜਾਂਦੇ ਹਾਂ ਹੁਣ ਜਦੋਂ ਆਪਾਂ ਜਾਂਦੇ ਹਾਂ ਅਕਲਕੋਟ ਨੂੰ, ਦਰਸ਼ਨ ਮਿਲਣਾ ਬਹੁਤ ਬਹੁਤ ਔਖਾ ਬਣ ਗਿਆ ਜੀ। ਪਤਾ ਨਹੀਂ ਕਿੰਨੋਂ ਰੋਜ਼ ਲੱਖ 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 ਲੋਕ ਆਉਂਦੇ ਆ ਦਰਸ਼ਨ ਕਰਨ ਨੂੰ। ਇਹੋ ਜਿਹੀ ਗੱਲ ਵਾਪਰ ਜਾਂਦੀ ਆ ਜਦੋਂ ਪੂਨਮ ਹੁੰਦੀ ਆ, ਪੂਨਮ ਦੀ ਰਾਤ ਹੁੰਦੀ ਆ, ਤਾਂ ਉੱਥੇ ਗਾਣਗਾਪੁਰ ਵਿਖੇ ਤਾਂ ਇੰਨੀ ਭੀੜ ਆਉਂਦੀ ਆ ਭਈ ਦੋ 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 ਲੱਖ ਲੱਖ ਲੋਕ ਆਉਂਦੇ ਆ ਪੂਨਮ ਨੂੰ।
ਇਹੋ ਜਿਹਾ ਹਾਲ ਆ ਜਦੋਂ ਕੁਛ ਖਾਸ ਗੱਲ ਹੁੰਦੀ ਆ ਪਿਠਾਪੁਰ ਵੀ ਵਿਖੇ, ਉੱਥੇ ਵੀ ਲੱਖ ਲੱਖ ਲੋਕ ਆਉਂਦੇ ਆ। ਕੁਰਵਪੁਰ ਵਿਖੇ, ਕੁਰਵਪੁਰ 'ਤੇ ਇੱਕ ਇਹੋ ਜਿਹੀ ਥਾਂ ਹੁੰਦੀ ਸੀ ਜਿੱਥੇ ਭਈ ਘੱਟੋ ਘੱਟ ਕਦੇ ਵੀ ਤਿੰਨ ਚਾਰ ਲੋਕ ਹੁੰਦੇ ਸੀ ਕੁਰਵਪੁਰ ਵਿਖੇ, ਤਿੰਨ ਚਾਰ। ਹੁਣ ਤਾਂ ਉੱਥੇ ਵੀ ਹਜ਼ਾਰ ਲੋਕ ਆਉਣ ਲੱਗ ਪਏ। ਪਤਾ ਨਹੀਂ ਮੈਨੂੰ ਇਹ ਕਿਹੋ ਜਿਹੀ ਗੱਲ ਵਾਪਰ ਗਈ। ਕੁਝ ਦੋ ਤਿੰਨ ਵਰ੍ਹਿਆਂ ਦਾ ਹਿਸਾਬ ਹੈਗਾ, ਦੋ ਤਿੰਨ ਮਸਾਂ ਤਿੰਨ ਚਾਰ ਵਰ੍ਹਿਆਂ ਦਾ ਹਿਸਾਬ ਆ, ਅਤੇ ਹਰ ਥਾਵਾਂ 'ਤੇ ਇੰਨੀ ਭੀੜ ਵੱਧ ਗਈ। ਮੈਂ ਮੇਰੇ ਜਾਚੇ ਪੂਰਾ ਮਹਾਰਾਸ਼ਟਰ ਆਉਂਦਾ। ਇਹ ਜਿਹੜਾ ਅਕਲਕੋਟ ਦਾ ਸਵਾਮੀ ਸਮਰਥ ਦਾ ਮੰਦਿਰ ਆ, ਪੂਰਾ ਦਾ ਪੂਰਾ ਮਹਾਰਾਸ਼ਟਰ ਆਉਂਦਾ। ਪਹਿਲਾਂ ਤੋਂ ਲਗ ਪਹਿਲਾਂ ਵੀਹ ਤੀਹ ਵੀਹ ਤੀਹ ਲੋਕ ਆਉਂਦੇ ਹੁੰਦੇ ਸੀ ਤੀ ਵੀਹ ਤੀਹ। ਮੈਨੂੰ ਯਾਦ ਆਉਂਦਾ, ਮੈਂ ਜਦੋਂ ਗੱਲ ਚੇਤੇ ਲਾਉਂਦਾ ਦੋ ਹਜ਼ਾਰ ਤਿੰਨ ਦੀ, ਦੋ ਹਜ਼ਾਰ ਪੰਜ ਦੀ, ਸੱਤ ਅੱਠ ਦੀ, ਮਸਾਂ ਵੀਹ ਤੀਹ, ਵੱਧ ਤੋਂ ਵੱਧ ਪੰਜਾਹ ਸੱਤਰ ਲੋਕ ਹੁੰਦੇ ਸੀ, ਬਹਿੰਦੇ ਸੀ ਉੱਥੇ ਆਰਤੀ ਵਾਸਤੇ। ਹੁਣ ਤਾਂ ਅੰਦਰ ਵੜਨਾ ਮੁਸ਼ਕਿਲ ਹੋ ਗਿਆ। ਗੁਰੂਵਾਰ ਨੂੰ ਜਿਹੜਾ ਵਾਰ ਹੁੰਦਾ ਦੱਤ ਗੁਰੂ ਦਾ, ਦੱਤ ਗੁਰੂ ਦਾ ਜਿਹੜਾ ਵਾਰ ਆ ਗੁਰੂਵਾਰ, ਉਹਦੇ ਨੂੰ ਤਾਂ ਲੱਖ ਲੱਖ ਪੂਰਾ ਮਹਾਰਾਸ਼ਟਰ ਅੱਪੜ ਅੱਪੜ ਜਾਂਦਾ ਹੈ, ਪੂਰਾ ਮਹਾਰਾਸ਼ਟਰ ਅੱਪੜ ਜਾਂਦਾ ਹੈ। ਜਦੋਂ ਗਾਣਗਾਪੁਰ ਵਿਖੇ ਜਦੋਂ ਕੋਈ ਹੁੰਦਾ ਹੈ, ਵੱਡੀ ਤਾਰੀਖ ਹੁੰਦੀ ਆ, ਪੂਨਮ, ਜਿਹਦੇ ਵਿਆਸ ਪੂਰਨਿਮਾ, ਗੁਰੂ ਪੂਰਨਿਮਾ ਜਿਹਨੂੰ ਆਖਦੇ, ਪੂਰਾ ਮਹਾਰਾਸ਼ਟਰ ਅੱਪੜ ਜਾਂਦਾ ਹੈ, ਪੂਰਾ ਮਹਾਰਾਸ਼ਟਰ ਅੱਪੜ ਜਾਂਦਾ ਹੈ ਗਾਣਗਾਪੁਰ ਨੂੰ। ਉਹ ਥਾਂ ਹੀ ਕੁਝ ਇਹੋ ਜਿਹੀ ਆ ਨਰਸਿੰਮਾ ਸਰਸਵਤੀ ਦਾ, ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਜੀ ਦਾ ਅਤੇ ਅਕਲਕੋਟ ਸਵਾਮੀ ਜੀ ਦਾ। ਬਸ ਆ ਬਸ ਆਪਾਂ ਉਹਨਾਂ ਨੂੰ ਮੰਨਦੇ ਹਾਂ, ਕਿਉਂਕਿ ਉਹ ਆਪਾਂ ਨੂੰ ਕੁਝ ਇਹੋ ਜਿਹਾ ਰਾਹ ਦਿਖਾਉਂਦੇ ਆ ਜਿਹਦੇ ਕਰਕੇ ਸਾਡਾ ਪੈਰ ਨਹੀਂ ਡਿੱਗਦਾ ਕਿੱਥੋਂ, ਸਾਡਾ ਪੈਰ ਸਾਡਾ ਪੈਰ ਨਹੀਂ ਤਿਲਕਦਾ ਕਿੱਥੋਂ ਕਿੱਥੋਂ ਵੀ। ਅਤੇ ਮੈਂ ਇੱਕ ਸੰਕਲਪ ਕੀਤਾ ਸੀ, ਮੇਰੇ ਹੱਥੀਂ ਸੰਕਲਪ ਹੋ ਗਿਆ ਸੀ, ਇਹ ਜਿਹੜਾ ਮਰਾਠੀ ਵਿੱਚ ਗੁਰੂ ਚਰਿੱਤਰ ਆ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੀ ਦਾ, ਉਹਦਾ ਰੂਪਾਂਤਰ ਜਾਂ ਫਿਰ ਉਹਦਾ ਟਰਾਂਸਲੇਸ਼ਨ ਪੰਜਾਬੀ ਵਿੱਚ ਕਰਨ ਦਾ। ਪਰ ਕੁਛ ਇਹੋ ਜਿਹੀ ਗੱਲ ਵਾਪਰ ਗਈ ਇਹ ਕਾਪੀਰਾਈਟ ਦੇ ਵਿਸ਼ੇ ਉੱਤੇ, ਕਾਪੀਰਾਈਟ ਦੇ ਵਿਸ਼ੇ ਉੱਤੇ ਮੈਂ ਗੱਲ ਨੂੰ ਅੱਗਾ ਗਾਹਾਂ ਨੂੰ ਤੋਰ ਨਹੀਂ ਸਕਿਆ। ਕਾਪੀਰਾਈਟ ਮੇਰੇ ਉੱਤੇ ਓਬਜੈਕਸ਼ਨ ਲਾਇਆ ਗਿਆ ਕਾਪੀਰਾਈਟ ਕਰਕੇ। ਮੈਨੂੰ ਇੰਨਾ ਵੀ ਦੱਸਿਆ ਗਿਆ, ਜੇਕਰ ਤੂੰ ਇਹ ਗੁਰੂ ਚਰਿੱਤਰ ਜਿਹੜਾ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੀ ਦਾ ਜੀਵਨ ਚਰਿੱਤਰ ਦਾ ਇਤਿਹਾਸ ਆ, ਜਨਮ ਤੋਂ ਲੈ ਕੇ ਉਹ ਜਦੋਂ ਕ੍ਰਿਸ਼ਨਾ ਨਦੀ ਵਿੱਚ ਸਮਾ ਗਏ, ਉਹਨਾਂ ਆਪਦਾ ਅਵਤਾਰ ਫਿਨਿਸ਼ ਕਰਤਾ। ਇਹ ਇਹ ਨਹੀਂ ਗੱਲ ਕਿ ਉਹ ਨੱਠ ਗਏ, ਉਹ ਅਜੇ ਵੀ ਉੱਥੇ ਆ, ਹਰ ਥਾਵਾਂ 'ਤੇ ਆ। ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਤਾਂ ਹਰ ਥਾਵਾਂ 'ਤੇ ਆ। ਉਹ ਤਾਂ ਪੂਰੇ ਬ੍ਰਹਮਾਂਡ ਦੇ ਅਧਿਪਤੀ ਆ, ਪੂਰਾ ਬ੍ਰਹਮਾਂਡ ਉਹਨਾਂ ਦੇ ਹੱਥ ਵਿੱਚ ਹੈ। ਹਾਂ, ਉਹ ਇੱਕ ਨਕਸ਼ਤਰ ਤੋਂ ਲੈ ਕੇ ਦੂਜੇ ਨਕਸ਼ ਨਕਸ਼ਤਰ ਜਾਂਦੇ ਆ। ਉਹ ਆਰਦਰਾ ਆਰ ਆਰਦਾ ਨਕਸ਼ਤਰ ਤੋਂ ਲੈ ਕੇ ਸਾਰੀਆਂ ਪਾਸਿਓਂ ਦੀ ਘੁੰਮ ਘੁੰਮ ਕੇ ਮੁੜ ਕੇ ਉੱਥੇ ਜਾਂਦਾ। ਜੇਕਰ ਤੁਸੀਂ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਦਾ ਕਿਤੇ ਕਿਤੇ ਗੁਰੂ ਚਰਿੱਤਰ ਮਿਲ ਗਿਆ ਹਿੰਦੀ ਵਿੱਚ ਤਾਂ ਪੜ੍ਹੋ, ਉਹਨਾਂ ਨੇ ਤਾਂ ਪੂਰਾ ਬ੍ਰਹਮਾਂਡ ਦਾ ਮਾਪਨ ਕੀਤਾ ਹੋਈ ਹੈ। ਕਿੰਨੇ ਯੋਜਨ ਦੂਰ, ਕਿੰਨਾ ਗ੍ਰਹਿ, ਕਿੰਨੇ ਕਿੰਨੇ ਕਿ ਸਭ ਕੁਝ ਉੱਥੇ ਆ, ਪੂਰੇ ਬ੍ਰਹਮਾਂਡ ਦੇ ਨੂੰ ਕਹਿੰਦੇ ਆ ਲੋਕਾਂ। ਮੈਨੂੰ ਮੈਨੂੰ ਮੇਰਾ ਦਿਮਾਗ, ਮੇਰੀ ਬੁੱਧੀ ਮਾੜੀ ਆ, ਮੈਂ ਤਾਂ ਕੁਝ ਨਹੀਂ ਸਮਝ 'ਚ ਆਉਂਦਾ, ਪਰ ਪੂਰਾ ਦਾ ਪੂਰਾ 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 ਸਿਸਟਮ ਦੱਸਿਆ ਉਹਨਾਂ ਸ਼੍ਰੀ ਸ਼੍ਰੀ ਵੱਲਭ ਸਵਾਮੀ ਕੁਝ ਇਹੋ ਜਿਹੀ ਗੱਲਾਂ। ਅਤੇ ਪਤਾ ਨਹੀਂ ਉੱਥੇ ਜਦੋਂ ਮੈਂ ਕੁਰੋਪੁਰ ਵਿਖੇ ਸਾਂ, ਉਦਣ ਨੂੰ ਮੈਂ ਤੋਂ ਸੰਕਲਪ ਵਾਪਰ ਗਿਆ, ਹੋ ਗਿਆ ਮੈਂ ਤੋਂ ਸੰਕਲਪ ਕਿ ਭਈ ਮੈਂ ਇਹ ਗੱਲ ਨੂੰ ਵਧਾ ਅੱਗੇ ਤੋਰਾਂਗਾ। ਅਤੇ ਮੈਨੂੰ ਮੈਨੂੰ ਪਿਠਾਪੁਰਮ 'ਤੇ ਅਤੇ ਕੁਰੋਪੁਰ ਦੇ ਪੰਡਿਤਾਂ ਵੱਲੋਂ ਮੈਨੂੰ ਗ੍ਰੀਨ ਸਿਗਨਲ ਦਿੱਤਾ ਗਿਆ ਸੀ, ਪਰ ਇੱਕ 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 ਅਜਿਹੇ ਬੰਦੇ ਨੇ ਓਬਜੈਕਸ਼ਨ ਲਿਆ, ਇਸ ਕਰਕੇ ਮੈਂ ਅੱਗੇ ਤੋਰ ਨਹੀਂ ਸਕਿਆ। ਇਹ ਗੱਲ ਕੁਛ ਹੋਣੀ ਹੋ ਗਈ ਕੁਝ ਅੱਠ ਦਸ ਮਹੀਨਿਆਂ ਤੇ ਉਹ ਪਹਿਲਾਂ ਹੋ ਗਈ, ਜਦੋਂ ਮੈਂ ਗਿਆ ਸੀ ਕੁਰੋਪੁਰ ਨੂੰ। ਉੱਥੇ ਇੱਕ ਪੱਥਰ ਆ, ਉਸ ਪੱਥਰ ਉੱਤੇ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਜੀ ਸੂਰਯ ਸੂਰਯ ਨਮਸਕਾਰ ਪਾਉਂਦੇ ਹੁੰਦੇ ਸੀ। ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਸੂਰਯ ਨਮਸਕਾਰ ਪਾਉਂਦੇ ਹੁੰਦੇ ਸੀ ਅਤੇ ਉਹਨਾਂ ਦੇ ਪਾਂਵ ਦੇ ਇੰਪ੍ਰੈਸ਼ਨਸ ਉੱਥੇ ਪਏ ਆ, ਪਾਂਵ ਦੇ ਇੰਪ੍ਰੈਸ਼ਨ ਉਸ ਉੱਤੇ ਉਸ ਉੱਥੇ ਆਪਾਂ ਸੰਕਲਪ ਕੀਤਾ ਸੀ। ਉਹ ਸੰਕਲਪ ਬਹੁਤ ਵੱਡਾ ਸੀ, ਉਹਦੇ ਵਿੱਚ ਕੁਝ ਡੂੰਘਿਆਈ ਸੀ, ਕਿਉਂਕਿ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਜਦੋਂ ਕੋਈ ਸੰਕਲਪ ਆਪ ਕਰਦੇ ਆ, ਜੇ ਕਾਸੇ ਹੋਰ ਕੰਨੀ ਉਹਦੀ ਕਰਾਉਂਦੇ ਆ, ਤਾਂ ਉਹਦੇ ਵਿੱਚ ਕੁਛ ਨਾ ਕੁਛ ਡੂੰਘਾਈ ਡੂੰਘਿਆਈ ਹੁੰਦੀ ਆ। ਉਹਨਾਂ ਦੀ ਹਰ ਗੱਲ ਵਿੱਚ ਡੂੰਘਿਆਈ ਹੁੰਦੀ ਆ। ਤਾਂ ਪਤਾ ਨਹੀਂ ਕੀ ਹੋ ਗਿਆ, ਮੈਂ ਤੋਂ ਹੁਣ ਉਹ ਕਾਰਜ ਹੋ ਨਹੀਂ ਸਕਿਆ, ਅੱਗੇ ਅੱਗੇ ਮੈਂ ਵਧਾ ਨਹੀਂ ਸਕਿਆ। ਅਤੇ ਜਿਹੜਾ ਸੰਕਲਪ ਸੀਗਾ, ਮੈਂ ਕੁਛ ਦੱਸ ਕੀ ਸਾ, ਮੈਂ ਉਹ ਪਾਣੀ 'ਚ ਸਿੱਟਤਾ। ਕੁਝ ਸੱਤ ਅੱਠ, ਸ਼ਾਇਦ ਅੱਠ ਨਹੀਂ ਹੋਣੇ ਹੋਣੇ ਕਦੇ ਸੁੱਟ ਕਦੇ ਸਿੱਟਤਾ ਮੈਂ ਤਿੰਨ ਮਹੀਨਿਆਂ ਤੋਂ ਪਹਿਲਾਂ। ਉਹ ਜਿਹੜਾ ਸੰਕਲਪ ਕੀਤਾ ਸੀ ਆਪਾਂ ਨਦੀ ਦੇ ਨੇੜੇ, ਕ੍ਰਿਸ਼ਨਾ ਦੇ ਨੇੜੇ ਜਿਹੜਾ ਆਪਾਂ ਸੰਕਲਪ ਕੀਤਾ ਸੀ, ਬਹੁਤ ਵੱਡਾ ਸੰਕਲਪ ਸੀਗਾ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਦਾ। ਉਹ ਸੰਕਲਪ ਵਾਸਤੇ ਮੈਨੂੰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਮੈਨੂੰ ਸੁਝਾਅ ਮਿਲਿਆ ਸੀ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਵੱਲੋਂ। ਅਤੇ ਇੱਥੋਂ ਤਾਈਂ ਕਿ ਮੈਨੂੰ ਆਪ ਮੈਨੂੰ ਜਾਪ ਰਿਹਾ ਸੀ, ਇਹ ਕਾਰਜ ਮੈਂ ਤੋਂ ਸ਼੍ਰੀ ਪਾਦ ਸ਼੍ਰੀ ਵੱਲਭ ਸਵਾਮੀ ਜ਼ਰੂਰ ਕਰਨ ਲੈਣਗੇ, ਕਿਉਂਕਿ ਉਹ ਕੀ ਆਖਦੇ ਆ, ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਬਾਣੀ ਬੜੀ ਸਖਤ ਆ। ਮੈਨੂੰ ਆਪ ਨੂੰ ਇਹਦਾ ਉਹਦਾ ਇਹਦਾ ਵਿਸ਼ਵਾਸ ਆ। ਉਹ ਕਹਿੰਦੇ ਆ, ਮੈਂ ਵਿਧਵੰਸ ਕਰਕੇ ਮੈਂ ਵਿਦ ਮੈਂ ਵਿਧਵੰਸ ਕਰਕੇ ਵੀ ਧਰਮ ਪ੍ਰਸਥਾਪਨ ਕਰੂੰਗਾ। ਕਿਆ ਕਹਤੇ ਹੈ ਉਹ?
ਮੈਂ ਵਿਧਵੰਸ ਕਰਕੇ ਵੀ ਧਰਮ ਪ੍ਰਸਥਾਪਨ ਕਰੂੰਗਾ। ਇਹ ਉਹਨਾਂ ਦੀ ਬਾਣੀ ਆ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੀ ਦੀ। ਉਹ ਝੂਠ ਆਖਣਾ ਤਾਂ ਭਈ ਕਾਸੇ ਦੇ ਹੱਥ ਦੀ ਗੱਲ ਨਹੀਂ। ਤਾਂ ਉਹ ਜਿਹੜਾ ਸੰਕਲਪ ਆਪਾਂ ਕੀਤਾ ਹੋਇਆ ਸੀ, ਹਾਂ, ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੀ ਦਾ ਜਿਹੜਾ ਮਰਾਠੀ ਵਿੱਚ ਗੁਰੂ ਚਰਿੱਤਰ ਹਾਂ, ਉਸ ਨੂੰ ਪੰਜਾਬੀ ਵਿੱਚ ਰੂਪਾਂਤਰ ਕਰਨਾ, ਉਹ ਮੈਂ ਕਰ ਨਹੀਂ ਸਕਿਆ ਅਤੇ ਜਿਹੜਾ ਉਹ ਸੰਕਲਪ ਸੀਗਾ ਉਹ ਮੈਂ ਪਾਣੀ 'ਚ ਸਿੱਟਤਾ ਕੁਝ ਚਾਰ ਮਹੀਨਿਆਂ ਤੋਂ ਪਹਿਲਾਂ। ਅੱਗੇ ਕੀ ਹੋ ਗਿਆ ਮੈਨੂੰ ਨਹੀਂ ਪਤਾ, ਪਰ ਅੱਜ ਤਾਈਂ ਮੈਂ ਇਸ ਗੱਲ ਵਿੱਚ ਮੁੜ ਕੇ ਹੱਥ ਨਹੀਂ ਪਾਇਆ, ਕਿਉਂਕਿ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜੇ ਕੁਝ ਕਰਦੇ ਹਾਂ ਤਾਂ ਸੋਚ ਕੇ ਕਰਦੇ ਹਾਂ। ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਤਾਂ ਦੱਤ ਗੁਰੂ ਦੇ ਪਹਿਲੇ ਅਵਤਾਰ ਆ। ਇੱਥੇ ਮਹਾਰਾਸ਼ਟਰ ਵਿੱਚ ਉਹਨਾਂ ਦੀ ਵੱਡੀ ਮਹਾਨਤਾ ਆ। ਬਾਹਰ ਵਾਲੇ ਪਾਸੇ ਮੈਨੂੰ ਨਹੀਂ ਪਤਾ। ਇੱਥੇ ਸਾਊਥ ਵਿੱਚ ਜੇਕਰ ਆਪਾਂ ਹਾਂ ਉੱਥੇ ਆਂਧਰਾ ਪ੍ਰਦੇਸ਼, ਤੇਲੰਗਾਨਾ ਵਿੱਚ ਤਾਂ ਉਹਨਾਂ ਦਾ ਉਹਨਾਂ ਦਾ ਉਹ ਤਾਂ ਉਹਨਾਂ ਦੀ ਥਾਂ ਸੀ। ਪਿਠਾਪੁਰ ਤਾਂ ਆਂਧਰਾ ਪ੍ਰਦੇਸ਼ ਵਿੱਚ ਆਉਂਦਾ, ਪਰ ਤਾਂ ਵੀ ਆਂਧਰਾ ਪ੍ਰਦੇਸ਼ ਬਥੇਰੇ ਲੋਕਾਂ ਨੂੰ ਨਹੀਂ ਪਤਾ ਸ਼੍ਰੀਪਾਦ ਸ਼੍ਰੀ ਵੱਲਭ ਕੌਣ ਹੈਗੇ ਆ। ਪਰ ਇੱਥੇ ਮਹਾਰਾਸ਼ਟਰ ਵਿੱਚ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਜਿਹੜੇ ਹੈਗੇ ਆ, ਸਾਰਿਆਂ ਨੂੰ ਪਤਾ। ਅਸੀਂ ਕਹਿੰਦੇ ਨਾ ਦਿਗੰਬਰਾ ਦਿਗੰਬਰਾ ਸ਼੍ਰੀਪਾਦ ਵੱਲਭ ਦਿਗੰਬਰਾ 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 ਸ਼੍ਰੀਪਾਦ ਵੱਲਭ। ਇਹ ਸ਼੍ਰੀਪਾਦ ਸ਼੍ਰੀ ਵੱਲਭ ਸਵਾਮੀ ਕੌਣ ਆ, ਇਹ ਆਪਾਂ ਨੂੰ ਪਤਾ ਚੱਲਦਾ। ਸ਼੍ਰੀਪਾਦ ਕੌਣ ਆ, ਸ਼੍ਰੀਪਾਦ ਸ਼੍ਰੀ ਵੱਲਭ ਕੌਣ ਆ? ਇਹ ਦੱਤ ਗੁਰੂ ਦਾ ਪਹਿਲੇ ਅਵਤਾਰ ਆ। ਮੁੜ ਕੇ ਆਉਂਦੇ ਸ਼੍ਰੀ ਨਰਸਿੰਹ ਸਰਸਵਤੀ ਸਵਾਮੀ ਗਾਣਗਾਪੁਰ ਦੇ, ਉੱਥੇ ਵੀ ਬਥੇਰੇ ਲੋਕ ਜਾ, ਪੂਰਾ ਮਹਾਰਾਸ਼ਟਰ ਅੱਪੜ ਜਾਂਦਾ ਹੈ ਜਦੋਂ ਪੂਨਮ ਹੁੰਦੀ ਆ, ਜਦੋਂ ਬਿਆਸ ਪੂਨਮ ਹੁੰਦੀ ਆ, ਜਦੋਂ ਗੁਰੂ ਪੂਰਨਿਮਾ ਹੁੰਦੀ ਆ, ਹੋਰ ਵੀ ਕੋਈ ਕੋਈ ਜਦੋਂ ਕੋਈ ਹੁੰਦਾ, ਕੋਈ ਔਰ ਕੋਈ ਦਿਹਾੜਾ ਹੁੰਦਾ, ਉੱਥੇ ਪੂਰਾ ਦਾ ਪੂਰਾ ਮਹਾਰਾਸ਼ਟਰ ਅੱਪੜ ਜਾਂਦਾ, ਪੂਰਾ ਮਹਾਰਾਸ਼ਟਰ ਅੱਪੜ ਜਾਂਦਾ। ਸਾਰੇ ਜਾਤ ਪਾਤ ਦੇ ਲੋਕ ਅੱਪੜ ਜਾਂਦੇ ਆ। ਹੁਣ ਤਾਂ ਮੇਰੇ ਜਾਚੇ ਅਕਲਕੋਟ ਨੂੰ ਸ਼੍ਰੀ ਸਵਾਮੀ ਸਮਰਥ ਦਰਸ਼ਨ ਵਾਸਤੇ ਸਾਰੇ ਜਾਤ ਪਾਤ ਦੇ ਲੋਕ ਆਉਂਦੇ ਆ। ਇਸ ਕਰਕੇ ਤਾਂ ਉੱਥੇ ਤੀਹ ਤੀਹ, ਇਸ ਕਰਕੇ ਤਾਂ ਜੋ ਸਵਾਮੀ ਸਮਰਥ ਜੀ ਦਾ ਜਿਹੜਾ ਜਨਮ ਦੀ ਜਨਮ ਪ੍ਰਗਟ ਦਿਨ ਹੁੰਦਾ ਵਾ, ਤਾਂ ਉੱਥੇ ਤੀਹ ਲੋਕ ਆਉਂਦੇ ਅਤੇ ਉਹਦੇ ਉੱਥੇ ਪੰਜ ਲੱਖ ਪੰਜ ਲੱਖ ਲੋਕ ਆਉਂਦੇ ਆ। ਜਦੋਂ ਉਹਨਾਂ ਦਾ ਨਿਰਵਾਣ ਦਿਨ ਹੁੰਦਾ, ਉਦੋਂ ਨੂੰ ਉੱਥੇ ਦੋ ਲੱਖ ਲੋਕ ਆਉਂਦੇ ਆ। ਕਿੱਥੋਂ ਆਉਂਦੇ ਆ? ਸਾਰੇ ਜਾਤ ਪਾਤ ਦੇ ਲੋਕ ਉੱਥੇ ਜਾਂਦੇ ਆ। ਇਸ ਕਰਕੇ ਤਾਂ ਭੀੜ ਵੱਧ ਗਈ। ਅਤੇ ਮੈਂ ਵੀ ਆਖਦਾ ਤੁਹਾਨੂੰ, ਅਸੀਂ ਜਾਤ ਪਾਤ ਨਹੀਂ ਮੰਨਦੇ ਹਾਂ। ਮੈਂ ਆਪ ਜਾਤ ਪਾਤ ਨਹੀਂ ਮੰਨਦਾ। ਸਾਰੀਆਂ ਧਰਮਾਂ ਦੀ ਮੈਂ ਇੱਜ਼ਤ ਕਰਦਾ, ਸਾਰੀਆਂ ਜਾਤਾਂ ਦੀ ਮੈਂ ਇੱਜ਼ਤ ਕਰਦਾ। ਸਾਰੇ ਜਾਤ ਸਾਰੇ ਜਾਤ ਕੇ ਲੋਕ ਮੇਰੇ ਵਾਸਤੇ ਭਰਾ ਵਰਗੇ ਆ। ਸਾਰੀਆਂ ਜਾਤ ਦੀਆਂ, ਸਾਰੀਆਂ ਜਾਤਾਂ ਦੀਆਂ, ਸਾਰੀਆਂ ਜਾਤ ਦੀਆਂ ਜਿਹੜੀਆਂ ਮਹਿਲਾ ਹੈਗੀਆਂ ਉਹ ਮੇਰੀਆਂ ਉਹ ਮੇਰੀਆਂ ਭੈਣਾਂ ਵਰਗੀਆਂ। ਮੈਂ ਕੋਈ ਭੇਦਭਾਵ ਨਹੀਂ ਕਰਦਾ ਜਾਤ ਪਾਤ ਨੂੰ ਲੈ ਕੇ। ਮੈਨੂੰ ਇੱਕ ਪਤਾ ਹੈ, ਅਸੀਂ ਮਾਂ ਦੇ ਢਿੱਡੋਂ ਜਨਮ ਲਿਆ ਹਾਂ, ਜਾਤ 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 ਕਰ ਕਰਦੀਆਂ ਨੇ। ਜਦੋਂ ਆਪਾਂ ਮਾਂ ਦੇ ਢਿੱਡ ਵਿੱਚੋਂ ਆ ਗਏ ਤਾਂ ਆਪਾਂ ਨੂੰ ਕੋਈ ਜਾਤ ਨਹੀਂ ਸੀ। ਹੂੰ ਜਦੋਂ ਆਪਾਂ ਉੱਥੇ ਸੀਵੇ 'ਤੇ, ਹੂੰ, ਸੀਵੇ ਭਾਵੇਂ ਸਿਮੈਟਰੀ ਵਿੱਚ, ਸ਼ਮਸ਼ਾਨ ਘਾਟ ਵਿੱਚ ਜਦੋਂ ਆਪਾਂ ਉੱਥੇ ਪੈਣਾ ਹੈ ਮੁੱਕਣ ਪਿੱਛੋਂ, मरने के बाद जब हमको शमशान घाट में लेटाएंगे, सुलाएंगे, हाँ, वो चिता पे, तब भी हमारी कोई जात नहीं होगी। माँ के पेट में जब हम थे तब हमारी कोई जात नहीं थी। जब हम सिवे पे होंगे, सिवा यानी जो चिता होती है जिसके ऊपर आदमी सोता है, तब भी हमारी कोई जात नहीं होगी। तो जात का सवाल आता कदरे जीवन विच, जीवन में जात का सवाल आता है, ठीक है, जात का सवाल आता है, ठीक है, लेकिन जात को लेकर मैं कोई भाषण नहीं करूँगा क्योंकि मैं किसी भी जात को नहीं मानता। हमारी जात क्या है हमको नहीं मालूम, हमारी जात क्या है हमको किसको बोलना भी नहीं है, हमारी जात क्या है, हमारा धर्म क्या है हमको नहीं मालूम, हमारा धर्म क्या है हमको किसको बोलने का भी नहीं है। हमारा काम क्या है, करने का, काम करने का, आगे जाने का, काम करने का, आगे जाने का, काम करने का, आगे जाने का। एक बहुत बड़े महात्मा हो गए महाराष्ट्र ਵਿੱਚ, ਉਹਨਾਂ ਦੀ ਬੁੱਧੀਮੱਤਾ ਬਹੁਤ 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 ਵੱਡੀ ਸੀ। ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, मैं उनका नाम नहीं लूँगा। ਉਹ ਕਿਹੜੇ ਮਹਾਤਮਾ ਦੀ ਗੱਲ ਕਰ ਰਿਹਾ ਮੈਂ? ਉਹ ਉਹ ਜਿਹੜੇ ਮਹਾਤਮਾ ਸੀ ਬਹੁਤ ਬਹੁਤ ਬੁੱਧੀਮਾਨ ਸੀ। ਉਹਨਾਂ ਦਾ ਉਹਨਾਂ ਦੀ ਲੈਵਲ ਆਫ ਇੰਟੈਲੈਕਚੁਅਲਿਟੀ ਉਸ ਵੇਲੇ ਸਾਰਿਆਂ ਤੋਂ ਵਧੀਆ ਸੀ, ਸਾਰਿਆਂ ਤੋਂ ਵਧੀਆ ਸੀ, ਸਾਰਿਆਂ ਤੋਂ ਵਧੀਆ ਸੀ। ਤਾਂ ਮੈਂ ਉਹਨਾਂ ਦਾ ਆਦਰਸ਼ ਮੇਰੇ ਮੂਹਰੇ ਲੈਂਦਾ। ਮੈਂ ਕਿਸੇ ਜਾਤ ਵਾਲੇ ਨੂੰ ਨਹੀਂ ਵੇਖਦਾ ਕਿਉਂਕਿ ਜਾਤ ਇਹ ਜਿਹੜਾ ਸ਼ਬਦ ਆ, ਉਸ ਸ਼ਬਦ ਤੋਂ ਮੈਨੂੰ ਕੁਛ ਨਹੀਂ ਮਿਲਦਾ ਜੀਵਨ ਵਿੱਚ, ਨਾ ਕੁਛ ਮਿਲਿਆ ਨਾ ਕੁਛ ਅੱਗੇ ਮਿਲਣ ਵਾਲਾ ਹੈ ਵਾਲਾ ਮਿਲਣ ਵਾ ਮਿਲਣ ਨੂੰ ਆ। ਪਰ ਜਦੋਂ ਮੈਂ ਉਸ ਮਹਾਨ ਬੁੱਧੀਮਾਨ ਸ਼ਖਸੀਅਤ ਨੂੰ ਵੇਖਦਾ ਤਾਂ ਮੈਨੂੰ ਕੁਝ ਇਹੋ ਜਿਹਾ ਅਹਿਸਾਸ ਹੁੰਦਾ ਭਈ ਆਪਾਂ ਵੀ ਕੁਝ ਕਰ ਸਕਦੇ ਹਾਂ। ਸਾਡੀ ਜਿਹੜੀ ਮੈਂਟਲ ਮੈਂਟਲ ਆਪਣੀ ਸਾਡੀ ਜਿਹੜੀ ਇੰਟੈਲੈਕਚੁਅਲ ਲੈਵਲ ਆ, ਉਸ ਨੂੰ ਵਧਾਉਣ ਵਾਸਤੇ ਆਪਾਂ ਕੁਝ ਕਰ ਸਕਦੇ ਹਾਂ। ਹਾਂ, ਇਸ ਕਰਕੇ ਮੈਂ ਉਹਨਾਂ ਨੂੰ ਨਿੱਤ ਵੇਖਦਾ ਹੁੰਦਾ। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਬਿਲਕੁਲ ਨਹੀਂ, ਇਸ ਵੇਲੇ ਤਾਂ ਬਿਲਕੁਲ ਨਹੀਂ ਲੈਣਾ ਉਹਨਾਂ ਦਾ ਨਾਂ, ਪਰ ਮੈਂ ਉਹਨਾਂ ਨੂੰ ਮੰਨਦਾ ਕਿਉਂਕਿ ਉਹ ਬਹੁਤ ਬਹੁਤ ਬੁੱਧੀਮਾਨ ਸੀ। ਮਹਾਰਾਸ਼ਟਰ ਵਿਖੇ ਉਹਨਾਂ ਦਾ ਜਮਾ ਮਹਾਰਾਸ਼ਟਰ ਵਿੱਚ ਉਹਨਾਂ ਦਾ ਜਨਮ ਹੋਇਆ, ਮਹਾਰਾਸ਼ਟਰ ਵਿੱਚ ਉਹਨਾਂ ਬਹੁਤ ਵੱਡਾ ਕਾਰਜ ਵੀ ਕੀਤਾ ਹੈ। ਤਾਂ ਮੈਂ ਉਹਨਾਂ ਦੀ ਉਹਨਾਂ ਦੀ ਰਿਸਪੈਕਟ ਕਰਦਾ, ਮੈਂ ਉਹਨਾਂ ਦੇ ਬਾਰੇ ਬਹੁਤ ਸੋਚਦਾ ਅਤੇ ਉਹ ਮੇਰੇ ਰੋਲ ਮਾਡਲ ਹੈਗਾ ਕਿਉਂਕਿ ਮੈਂ ਉਹਨਾਂ ਨੂੰ ਵੇਖਦਾ ਕਿ ਇਹਨਾਂ ਤੋਂ ਮੈਨੂੰ ਕੀ ਮਿਲਦਾ ਹੈ। ਇਹਨਾਂ ਤੋਂ ਮੈਨੂੰ ਇੱਕੋ ਹੀ ਸਿੱਖਿਆ ਮਿਲਦੀ ਭਈ ਤੂੰ ਪੜ੍ਹਾਈ ਕਰੀ ਜਾ, ਤੂੰ ਪੜ੍ਹ ਅਤੇ ਅੱਗਾ ਗਾਹਾਂ ਨੂੰ ਵੱਲ ਗਾਹਾਂ ਨੂੰ ਵੱਧ।
ਪੜ੍ਹਾਈ ਕਰ ਕਰ ਕਰਦਿਆਂ ਕਰਦਿਆਂ ਤੂੰ ਗਾਹਾਂ ਨੂੰ ਜਾ। ਆਪਾਂ ਨੂੰ ਬਸ ਇੱਕੋ ਹੀ ਗੱਲ ਸਮਝ 'ਚ ਆਉਂਦੀ ਆ, ਜੇਕਰ ਆਪਾਂ ਨੂੰ ਅੱਗੇ ਜਾਣਾ ਹੈ ਤਾਂ ਆਪਾਂ ਨੂੰ ਕੁਛ ਪੜ੍ਹਨਾ ਪਊ। ਬਿਨਾਂ ਪੜ੍ਹੇ ਬਿਨਾਂ ਪੜ੍ਹਨ ਤੋਂ ਕੁਛ ਨਹੀਂ ਹੋਣਾ। ਜਦੋਂ ਤੁਹਾਡੇ ਕੋਲ ਵਾ ਵਾਧੂ ਵਾਧੂ ਦੇ ਪੈਸੇ ਹੋਣਗੇ ਤਾਂ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਤੁਸੀਂ ਬਸ ਪਏ ਜਾਓ ਬਿਸਤਰੇ ਚੰਗੇ, ਤੁਹਾਨੂੰ ਸਭ ਕੁਛ ਮਿਲ ਜੂਗਾ। ਪਰ ਜੇਕਰ ਇਹੋ ਜਿਹੀ ਗੱਲ ਨਹੀਂ, ਜੇਕਰ ਤੁਹਾਨੂੰ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਤਾਂ ਤੁਹਾਨੂੰ ਤੁਹਾਡੇ ਕੋਲ ਇੱਕੋ ਹੀ ਆਪਸ਼ਨ ਹੈ, ਬਸ ਪੜ੍ਹ ਪੜ੍ਹਾਈ ਕਰੀ ਜਾਓ, ਪੜ੍ਹਾਈ ਕਰ। ਜਿਵੇਂ ਉਹ ਮਹਾਤਮਾ ਨੇ ਪੜ੍ਹ ਪੜ੍ਹ ਕੇ ਆਪਦੀ ਇੱਕ ਆਪਦੀ ਇੱਕ ਇਮੇਜ ਬਣਾ ਤੀ, ਜਿਸ ਨੂੰ ਅੱਜ ਤੱਕ ਕੋਈ ਹਿਲਾਇਆ ਹਿਲਾਇਆ ਨਹੀਂ ਸਕਿਆ। ਤਾਂ ਉਹ ਮਹਾਤਮਾ ਜਿਹੜੇ ਆ, ਮੈਨੂੰ ਕੋਈ ਜਾਤ ਭੇਦ ਨਹੀਂ, ਜਾਤ ਜਾਤ ਵਿੱਚ ਨਹੀਂ ਪੈਣਾ, ਮੈਨੂੰ ਜਾਤ ਪਾਤ ਦੀਆਂ ਗੱਲਾਂ ਵੀ ਨਹੀਂ ਕਰਨੀਆਂ, ਨਾ ਮੈਨੂੰ ਕੋਈ ਧਰਮ ਦੀਆਂ ਗੱਲਾਂ ਕਰਨੀਆਂ। ਮੇਰੇ ਵਾਸਤੇ ਸਾਰੇ ਧਰਮ ਚੰਗੇ ਆ, ਮੇਰੇ ਵਾਸਤੇ ਸਾਰੇ ਧਰਮ ਗੁਰੂ ਚੰਗੇ ਆ, ਮੇਰੇ ਵਾਸਤੇ ਸਾਰੇ ਧਰਮ ਗ੍ਰੰਥ ਚੰਗੇ ਆ। ਮੈਂ ਸਾਰੇ ਧਰਮਾਂ ਦੀ ਇੱਕੋ ਜਿਹੀ ਇੱਜ਼ਤ ਕਰਦਾ, ਇੱਕੋ ਜਿਹੀ ਇੱਕੋ ਜਿਹੀ ਇੱਕੋ ਜਿਹਾ ਸਨ ਇੱਕੋ ਜਿਹਾ ਮਾਣ ਦਿੰਦਾ। ਮੈਂ ਸਾਰੇ ਧਰਮਾਂ ਨੂੰ ਇੱਕੋ ਜਿਹਾ ਮਾਣ ਦਿੰਦਾ। ਨਾ ਕੋਈ ਧਰਮ ਵਧੀਆ, ਨਾ ਕੋਈ ਧਰਮ ਥੱਲੇ ਆ, ਨਾ ਕੋਈ ਧਰਮ ਉੱਤੇ ਆ, ਕੁਛ ਨਹੀਂ। ਸਾਰੇ ਧਰਮ ਇੱਕ ਪੱਧਰ ਉੱਤੇ ਆ, ਸਾਰੇ ਧਰਮ ਗ੍ਰੰਥ ਇੱਕ ਪੱਧਰ ਉੱਤੇ ਆ। ਨਾ ਕੁਝ ਆਪਾਂ ਸੁਣਨ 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 ਮਿਲਦਾ ਇੱਕ ਧਰਮ ਗ੍ਰੰਥ ਉੱਤੇ ਆ, ਦੂਜਾ ਧਰਮ ਥੱਲੇ ਆ, ਇਸ ਧਰਮ ਦਾ ਗ੍ਰੰਥ ਉੱਤੇ ਆ, ਉਸ ਧਰਮ ਦਾ ਗ੍ਰੰਥ ਥੱਲੇ। ਆਪਾਂ ਇਹ ਗੱਲ ਵਿੱਚ ਬਿਲਕੁਲ ਇਤਬਾਰ ਨਹੀਂ ਕਰਦੇ ਹਾਂ। ਸਾਰੇ ਧਰਮ ਇੱਕ ਪੱਧਰ ਉੱਤੇ, ਸਾਰੇ ਧਰਮ ਗ੍ਰੰਥ ਇੱਕ ਪੱਧਰ ਉੱਤੇ, ਸਾਰੇ ਧਰਮ ਗ੍ਰੰਥ ਇੱਕ ਪੱਧਰ ਹੁੰਦੇ ਇੱਕ ਪੱਧਰ ਉੱਤੇ ਆ। ਆਪਾਂ ਕੌਣ ਹੁੰਦੇ ਆ ਭੇਦਭਾਵ ਕਰਨ ਵਾਲੇ ਜਾਤ ਪਾਤ ਨੂੰ ਲੈ ਕਰ? ਆਪਾਂ ਕੌਣ ਹੁੰਦੇ ਆ ਭੇਦਭਾਵ ਕਰਨ ਵਾਲੇ ਧਰਮ ਧਰਮ ਨੂੰ ਲੈ ਕਰ? ਬਈ ਆਪਾਂ ਆਏ ਆ, ਸਾਡਾ ਜਨਮ ਹੋ ਗਿਆ ਇਸ ਧਰਤੀ ਉੱਤੇ ਕੁਝ ਕਰਨ ਵਾਸਤੇ, ਕੁਝ ਚੰਗਾ ਕਰਨ ਵਾਸਤੇ। ਆਪਾਂ ਸਾਡਾ ਜਨਮ ਹੋ ਗਿਆ ਇਸ ਧਰਤੀ ਉੱਤੇ, ਕੁਝ ਚੰਗਾ ਕੀ ਕਰੀ ਜਾਵੇ। ਮੈਨੂੰ ਯਾਦ ਆਉਂਦਾ ਹੈ, ਮੈਂ ਹੁਣ ਨਾਂ ਨਹੀਂ ਲੈਂਦਾ ਮੇਰੇ ਦੋ ਟੀਚਰਸ ਦਾ, ਪ੍ਰੋਫੈਸਰਸ ਦਾ, ਜਿਨ੍ਹਾਂ ਆਪਾਂ ਨੂੰ ਇੰਗਲਿਸ਼ ਪੜ੍ਹਾਈ ਆ। ਮੈਂ ਕਹਿੰਦਾ ਉਹ ਦੋਵੇਂ ਦੋਵੇਂ ਟੀਚਰਸ ਮੇਰੇ ਸੱਤਰ ਤੋਂ ਵਧੀਆ ਸੀ ਅਤੇ ਜਿ ਜਿੱਥੇ ਉਹ ਕਲਾਸ ਸੀ ਘਾਟਕੋਪਰ ਵਿੱਚ, ਮੁੰਬਈ ਦਾ ਇੱਕ ਸਬੱਬ ਆ ਘਾਟਕੋਪਰ, ਉੱਥੇ ਉਹ ਦੋਵਾਂ ਟੀਚਰਸ ਨੇ ਉਹ ਦੋ ਟੀਚਰਸ ਨੇ, ਦੋ ਸ਼ਿਕਸ਼ਕ ਨੇ, ਦੋ ਅਧਿਆਪਕ ਨੇ ਤਕਰੀਬਨ ਤਕਰੀਬਨ ਦਸ ਪੰਦਰਾਂ ਵਰ੍ਹਿਆਂ ਦੇ ਐਨ ਵਿਚਕਾਰ ਲਗਭਗ ਦਸ ਪੰਦਰਾਂ ਲੱਖ ਸਟੂਡੈਂਟਸ ਨੂੰ ਇੰਗਲਿਸ਼ ਵਿੱਚ ਬੋਲਣਾ ਸਿਖਾਇਆ। ਅੱਜ ਉਹਨਾਂ ਦੀ ਕਿਰਪਾ ਨਾਲ ਦਸ ਪੰਦਰਾਂ ਲੱਖ ਬੱਚੇ ਅੱਡ ਅੱਡ ਥਾਵਾਂ 'ਤੇ ਚੰਗਾ ਚੰਗਾ ਕੰਮ ਕਰਦੇ ਪਏ ਆ ਅਤੇ ਉਹ ਹੋਰਨਾਂ ਨੂੰ ਵੀ ਇੰਸਪਾਇਰ ਕਰਦੇ ਪਏ ਆ। ਕਿਹਦੇ ਕਰਕੇ ਹੋ ਗਿਆ? ਉਹ ਦੋ ਉਹ ਦੋ ਜਿਹੜਾ ਅਧਿਆਪਕ ਸੀ ਘਾਟਕੋਪਰ ਵਿਖੇ, ਜੋਤੀ ਕਲਾਸ ਵਿਖੇ, ਜੋਤੀ ਕਲਾਸ ਉਹਨਾਂ ਸਾਰੇ ਬੱਚਿਆਂ ਨੂੰ ਪੜ੍ਹਾਇਆ। ਉੱਥੇ ਵਿਖਰੋਲੀ, ਘਾਟਕੋਪਰ, ਕੰਜਰਮਾਰਗ, ਚੈਂਬੂਰ, ਪਿਸਟਮ ਸਾਗਰ, ਅਮਰ ਮਹਾਲ, ਨੱਥ ਪਈ ਨਗਰ, ਵਿੱਦਿਆ ਵਿਹਾਰ ਚਹੂ।